ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਿਨਾ ਖੋਏ ਤੋਂ ਖੋਏ ਦੇ ਟੇਸਟ ਵਾਲੀ ਖੀਰ। ਖੀਰ ਜਿਹੜੀ ਹੈਗੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਤੇ ਬਿਨਾ ਖੋਏ ਤੋਂ ਆਪਾਂ ਇਹ ਬਣਾਵਾਂਗੇ, ਪਰ ਇਹਦਾ ਸਵਾਦ ਇੰਨਾ ਕੁ ਜ਼ਿਆਦਾ ਵਧੀਆ ਹੋਏਗਾ ਕਿ ਇੱਕ ਵਾਰੀ ਤੁਸੀਂ ਬਣਾਓਗੇ ਤੇ ਫੈਮਿਲੀ 'ਚ ਡਿਮਾਂਡ ਆਏਗੀ ਕਿ ਇਹਨੂੰ ਦੁਬਾਰਾ ਤੋਂ ਬਣਾਓ। ਫਿਰ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਖੀਰ ਬਣਾਉਣ ਵਾਸਤੇ ਇੱਥੇ ਮੈਂ ਅੱਧੀ ਕਟੋਰੀ ਜਿਹੜੇ ਖਿਚੜੀ ਵਾਲੇ ਬਰੀਕ ਚਾਵਲ ਹੁੰਦੇ ਨੇ ਉਹ ਲਏ ਨੇ। ਇਹਨਾਂ ਚਾਵਲਾਂ ਦੇ ਵਿੱਚ ਕਾਫੀ ਸਟਾਰਚ ਹੁੰਦਾ, ਇਸ ਲਈ ਖੀਰ ਬਣਾਉਣ ਦੇ ਲਈ ਇਹੀ ਜਿਹੜੇ ਚਾਵਲ ਹੈਗੇ ਨੇ ਇਸਤੇਮਾਲ ਕਰਨੇ ਚਾਹੀਦੇ ਨੇ। ਤੇ ਇਹ ਜਿਹੜੇ ਚਾਵਲ ਹੈਗੇ ਨੇ ਬਹੁਤ ਜਲਦੀ ਗਲਣੇ ਵੀ ਸ਼ੁਰੂ ਹੋ ਜਾਂਦੇ ਨੇ। ਤੇ ਇਹਨਾਂ ਚਾਵਲਾਂ ਨੂੰ ਮੈਂ ਅੱਧਾ ਘੰਟਾ ਪਹਿਲਾਂ ਹੀ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿੱਤਾ ਸੀ। ਮੈਂ ਅੱਧੀ ਕਟੋਰੀ ਇੱਥੇ ਚਾਵਲ ਲਏ ਨੇ ਤੇ ਅੱਧਾ ਘੰਟਾ ਪਹਿਲਾਂ ਹੀ ਇਹਨਾਂ ਨੂੰ ਭਿਗੋ ਕੇ ਰੱਖਿਆ ਹੋਇਆ ਸੀ, ਜਿਸ ਦੇ ਕਾਰਨ ਇਹ ਕਾਫੀ ਚੰਗੀ ਤਰ੍ਹਾਂ ਫੁੱਲ ਚੁੱਕੇ ਹੋਏ ਨੇ। ਤੇ ਇਹਨਾਂ ਨੂੰ ਮੈਂ ਭਿਗੋਣ ਤੋਂ ਪਹਿਲਾਂ ਧੋ ਵੀ ਲਿੱਤਾ ਸੀ ਤੇ ਹੁਣ ਇਸ ਨੂੰ ਆਪਾਂ ਛਾਣ ਲਵਾਂਗੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਜਿਹੜੇ ਚਾਵਲ ਹੈਗੇ ਨੇ ਇਹਨਾਂ ਨੂੰ ਮੈਂ ਛਾਣ ਲਿੱਤਾ ਹੈ, ਸਾਰਾ ਪਾਣੀ ਇਹਨਾਂ ਦਾ ਨਿਕਾਲ ਦਿੱਤਾ ਹੈ। ਬਿਲਕੁਲ ਜਿਵੇਂ ਮੈਂ ਜਿਹੜਾ ਤਰੀਕਾ ਤੁਹਾਨੂੰ ਦੱਸ ਰਹੀ ਹਾਂ, ਇਸੇ ਤਰੀਕੇ ਦੇ ਨਾਲ ਚਾਵਲ ਬਣਾਉਣਾ। ਜਿਹੜੀ ਖੀਰ ਹੈਗੀ ਏ ਬਹੁਤ ਹੀ ਛੇਤੀ ਤੇ ਬਹੁਤ ਜ਼ਿਆਦਾ ਸਵਾਦ ਬਣੇਗੀ। ਤੇ ਹੁਣ ਜਿਹੜੇ ਇਹ ਚਾਵਲ ਹੈਗੇ ਨੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਫੈਲਾ ਦੇਣਾ ਹੈ, ਤਾਂ ਜੋ ਇਹ ਜਿਹੜੇ ਚਾਵਲ ਹੈਗੇ ਨੇ ਹਲਕੇ ਜਿਹੇ ਡਰਾਈ ਹੋ ਜਾਣ। ਇਹਨਾਂ ਚਾਵਲਾਂ ਨੂੰ ਫੈਲਾਉਣ ਤੋਂ ਬਾਅਦ ਹੁਣ ਇਹਨਾਂ ਦੇ ਉੱਪਰ ਇੱਕ ਨੈਪਕਿਨ ਪੇਪਰ ਰੱਖ ਕੇ ਮੈਂ ਹਲਕੇ ਹੱਥਾਂ ਨਾਲ ਇਹਨਾਂ ਨੂੰ ਪ੍ਰੈਸ ਕਰ ਰਹੀ ਹਾਂ, ਤਾਂ ਜੋ ਜਿਹੜਾ ਐਕਸਟਰਾ ਪਾਣੀ ਹੈਗਾ ਇਹਨਾਂ ਦਾ ਨਿਕਲ ਜਾਏ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਪ੍ਰੈਸ ਕਰ ਲਿੱਤਾ ਇਹਨਾਂ ਨੂੰ। ਤੇ ਹੁਣ ਇਹਨਾਂ ਚਾਵਲਾਂ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਤੇ ਦੇਸੀ ਘਿਓ ਦਾ ਚਮਚ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰਦੇ ਹੋਏ ਫਿੰਗਰਸ ਦੇ ਨਾਲ ਹਲਕਾ ਹਲਕਾ ਜਿਹਾ ਪ੍ਰੈਸ ਕਰ ਲੈਣਾ, ਤਾਂ ਜੋ ਜਿਹੜੇ ਚਾਵਲ ਹੈਗੇ ਨੇ ਹੋਰ ਥੋੜ੍ਹੇ ਜਿਹੇ ਨਰਮ ਹੋ ਜਾਣ ਤੇ ਜਦੋਂ ਫਿਰ ਇਹਨਾਂ ਨੂੰ ਆਪਾਂ ਦੁੱਧ ਵਿੱਚ ਪਾਵਾਂਗੇ ਤੇ ਇਹ ਜਲਦੀ ਨਾਲ ਗਲ ਜਾਣ। ਇਸ ਲਈ ਇਹ ਵਾਲੇ ਟਿਪਸ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਜ਼ਰੂਰ ਫੋਲੋ ਕਰਿਓ। ਇਸ ਤਰੀਕੇ ਦੇ ਨਾਲ ਜਿਹੜੀ ਖੀਰ ਹੈਗੀ ਏ ਬਹੁਤ ਹੀ ਛੇਤੀ ਬਣੇਗੀ ਤੇ ਬਹੁਤ ਹੀ ਜ਼ਿਆਦਾ ਸਵਾਦ ਵੀ ਬਣੇਗੀ। ਤੇ ਸਾਰੇ ਹੀ ਜਿਹੜੇ ਚਾਵਲ ਹੈਗੇ ਨੇ ਮੈਂ ਘਿਓ ਲਗਾ ਕੇ ਇਹਨਾਂ ਨੂੰ ਫਿੰਗਰਸ ਦੇ ਨਾਲ ਹਲਕਾ ਹਲਕਾ ਜਿਹਾ ਮਸਲ ਲਿੱਤਾ ਹੋਇਆ। ਤੇ ਹੁਣ ਆਪਾਂ ਖੀਰ ਬਣਾਉਣ ਦੀ ਤਿਆਰੀ ਸ਼ੁਰੂ ਕਰਨ ਲੱਗੇ ਹਾਂ। ਖੀਰ ਬਣਾਉਣ ਵਾਸਤੇ ਇੱਥੇ ਮੈਂ 2 ਲੀਟਰ ਟੋਨਡ ਮਿਲਕ ਲਿਆ। ਤੁਸੀਂ ਚਾਹੋ ਤਾਂ ਇੱਥੇ ਘਰ ਦੇ ਵਿੱਚ ਜਿਹੜਾ ਵੀ ਰੈਗੂਲਰ ਮਿਲਕ ਯੂਜ਼ ਕਰਦੇ ਹੋ, ਗਾਂ ਦਾ ਜਾਂ ਮੱਝ ਦਾ, ਉਹਦੇ ਨਾਲ ਵੀ ਇਹ ਖੀਰ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਖੀਰ ਜਿਹੜੀ ਹੈਗੀ ਇਹ ਬਣੇਗੀ। ਤੇ 2 ਲੀਟਰ ਦੁੱਧ ਜਿਹੜਾ ਹੈਗਾ ਮੈਂ ਇੱਥੇ ਕੜਾਈ ਦੇ ਵਿੱਚ ਪਾ ਦਿੱਤਾ। ਤੇ ਤੁਸੀਂ ਦੇਖੋ, 2 ਲੀਟਰ ਦੁੱਧ ਮੈਂ ਕੜਾਈ ਦੇ ਵਿੱਚ ਪਾ ਦਿੱਤਾ ਇੱਥੇ। ਤੇ ਗੈਸ ਦੀ ਫਲੇਮ ਹੁਣ ਹਾਈ ਰੱਖਾਂਗੇ ਤੇ ਹਾਈ ਫਲੇਮ ਦੇ ਉੱਪਰ ਇੱਕ ਬੋਇਲ ਆਉਣ ਦੇਵਾਂਗੇ ਇਸ ਨੂੰ।
ਖੀਰ ਦਾ ਕਲਰ ਬਿਲਕੁਲ ਇਸ ਤਰ੍ਹਾਂ ਆਏਗਾ ਜਿਵੇਂ ਖੋਇਆ ਹੁੰਦਾ, ਪਰ ਆਪਾਂ ਇਸ ਦੇ ਵਿੱਚ ਖੋਏ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਟੇਸਟ ਵੀ ਇਸ ਦਾ ਖੋਏ ਵਰਗਾ ਹੀ ਆਏਗਾ। ਤੇ ਦੁੱਧ ਨੂੰ ਬੋਇਲ ਆ ਚੁੱਕਾ ਹੋਇਆ। ਇੱਕ ਵਾਰੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਜੋ ਜਿਹੜਾ ਦੁੱਧ ਹੈਗਾ ਕੜਾਈ ਦੇ ਤਲੇ ਦੇ ਨਾਲ ਚਿਪਕੇ ਨਾ। ਤੇ ਫਲੇਮ ਹੁਣ ਇੱਥੇ ਆਪਾਂ ਮੀਡੀਅਮ ਕਰ ਦਿੱਤੀ ਹੈ ਤੇ ਇਸ ਦੇ ਵਿੱਚ ਹੁਣ ਚਾਵਲ ਪਾ ਦੇਵਾਂਗੇ। ਤੇ ਸਾਰੇ ਹੀ ਚਾਵਲ ਜਿਹੜੇ ਹੈਗੇ ਨੇ ਇੱਥੇ ਮੈਂ ਪਾ ਦਿੱਤੇ ਨੇ ਤੇ ਮੀਡੀਅਮ ਫਲੇਮ ਦੇ ਉੱਪਰ ਹੁਣ ਆਪਾਂ ਇਸ ਨੂੰ ਰਿੱਝਣ ਦੇਵਾਂਗੇ। ਚੀਨੀ ਆਪਾਂ ਹਜੇ ਇਸ ਦੇ ਵਿੱਚ ਨਹੀਂ ਪਾਣੀ, ਸਿਰਫ ਆਪਾਂ ਚਾਵਲ ਹੀ ਇਸ ਦੇ ਵਿੱਚ ਪਾਏ ਨੇ। ਤਕਰੀਬਨ 7 ਤੋਂ 8 ਮਿੰਟ ਲਈ ਇਸ ਨੂੰ ਇਸੇ ਤਰੀਕੇ ਦੇ ਨਾਲ ਰਿੱਝਣ ਦੇਣਾ ਤੇ ਵਿੱਚ ਵਿੱਚ ਦੀ ਇਸ ਨੂੰ ਆਪਾਂ ਹਿਲਾਉਂਦੇ ਰਹਿਣਾ ਤਾਂ ਜੋ ਜਿਹੜੇ ਚਾਵਲ ਹੈਗੇ ਨੇ ਉਹ ਕੜਾਈ ਦੇ ਤਲੇ ਦੇ ਨਾਲ ਚਿਪਕਣ ਨਾ। ਤੇ ਤਕਰੀਬਨ 7-8 ਮਿੰਟ ਹੋ ਗਏ ਹੋਏ ਨੇ ਤੇ ਜਿਹੜੇ ਚਾਵਲ ਹੈਗੇ ਨੇ ਉਹ ਵੀ ਦੇਖੋ ਗਲਨੇ ਸ਼ੁਰੂ ਹੋ ਗਏ ਹੋਏ ਨੇ। ਤੇ ਹੁਣ ਆਪਾਂ 7-8 ਮਿੰਟ ਹੋ ਗਏ ਨੇ, ਚਾਵਲ ਹਲਕੇ ਜਿਹੇ ਗਲ ਗਏ ਹੋਏ ਨੇ। ਤੇ ਇੱਥੇ ਮੈਂ ਇੱਕ ਕਟੋਰੀ ਦੇ ਵਿੱਚ 2 ਕੜਛੀ ਜਿਹੜੇ ਚਾਵਲ ਤੇ ਦੁੱਧ ਹੈਗੇ ਨੇ ਇਹ ਲਏ ਨੇ ਤੇ ਇਹਨਾਂ ਨੂੰ ਹੁਣ ਠੰਡਾ ਹੋਣ ਦੇਵਾਂਗੇ। ਤੇ ਜਿਵੇਂ ਹੀ ਉਹ ਠੰਡੇ ਹੋਣਗੇ ਤਾਂ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਉਸ ਨੂੰ ਪੀਸ ਲਵਾਂਗੇ। ਤੇ ਦੇਖੋ ਉਹ ਵਾਲੇ ਚਾਵਲ ਜਿਹੜੇ ਠੰਡੇ ਹੋ ਗਏ ਸੀ ਤੇ ਮੈਂ ਮਿਕਸੀ ਦੇ ਜਾਰ ਦੇ ਵਿੱਚ ਇਹਨਾਂ ਨੂੰ ਪੀਸ ਲਿੱਤਾ ਤੇ ਇਹ ਵੀ ਇਸ ਦੇ ਵਿੱਚ ਪਾ ਦੇਵਾਂਗੇ। ਅਜਿਹਾ ਕਰਨ ਦੇ ਨਾਲ ਜਿਹੜੀ ਖੀਰ ਹੈਗੀ ਉਹਦੇ ਵਿੱਚ ਗਾੜਾਪਨ ਆ ਜਾਂਦਾ ਹੈ। ਤੇ ਹੁਣ ਇਸ ਨੂੰ ਆਪਾਂ 3-4 ਮਿੰਟ ਲਈ ਹੋਰ ਰਿੱਝਣ ਦੇਵਾਂਗੇ। ਤੇ ਇਸ ਦੇ ਵਿੱਚ ਮੈਂ ਪਾ ਦਿੱਤਾ ਇਲਾਇਚੀ ਪਾਊਡਰ। ਮੈਂ ਅੱਧਾ ਚਮਚ ਇਲਾਇਚੀ ਪਾਊਡਰ ਪਾਇਆ। ਇਲਾਇਚੀ ਪਾਊਡਰ ਤੁਸੀਂ ਕਿਸੇ ਵੀ ਸਟੇਜ ਤੇ ਪਾ ਸਕਦੇ ਹੋ, ਐਂਡ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਫਿਰ ਖੀਰ ਬਣਾਉਣ ਦੀ ਸ਼ੁਰੂਆਤ ਦੇ ਵਿੱਚ ਵੀ ਪਾ ਸਕਦੇ ਹੋ। ਤੇ ਤੁਸੀਂ ਦੇਖੋ ਇੱਥੇ ਖੀਰ ਨੂੰ ਰਿੱਝਦੇ ਹੋਏ 3-4 ਮਿੰਟ ਹੋਰ ਹੋ ਗਏ ਹੋਏ ਨੇ। ਮੈਨੂੰ ਤਕਰੀਬਨ ਇੱਥੇ ਹੁਣ ਤੱਕ ਜਿਹੜੀ ਖੀਰ ਹੈਗੀ ਏ ਇਸ ਨੂੰ 12 ਤੋਂ 13 ਮਿੰਟ ਹੋ ਗਏ ਹੋਏ ਨੇ ਪਕਾਉਂਦੇ ਹੋਏ। ਤੇ ਫਲੇਮ ਆਪਾਂ ਹਜੇ ਤੱਕ ਇੱਥੇ ਮੀਡੀਅਮ ਹੀ ਰੱਖੀ ਹੋਈ ਏ। ਤੇ ਹੁਣ ਇੱਕ ਪਾਸੇ ਆਪਾਂ ਦੂਜੀ ਤਿਆਰੀ ਕਰ ਲੈਂਦੇ ਹਾਂ। ਤੇ ਹੁਣ ਇੱਕ ਮੈਂ ਇੱਥੇ ਪੈਨ ਲੈ ਲਿੱਤਾ ਹੈ ਤੇ ਪੈਨ ਦੇ ਵਿੱਚ ਮੈਂ ਇੱਕ ਕਟੋਰੀ ਇੱਥੇ ਚੀਨੀ ਦੀ ਲਈ ਹੈ। ਚੀਨੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਤੇ ਇਸ ਦੇ ਵਿੱਚ ਮੈਂ ਥੋੜਾ ਜਿਹਾ, ਮਤਲਬ ਕਿ 2 ਵੱਡੇ ਚਮਚ ਜਿਹੜੇ ਹੈਗੇ ਨੇ ਪਾਣੀ ਦੇ ਪਾਏ ਨੇ। ਤੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਆਪਾਂ ਚੀਨੀ ਨੂੰ ਮੈਲਟ ਕਰਨਾ ਹੈ। ਫਲੇਮ ਨੂੰ ਬਿਲਕੁਲ ਵੀ ਲੋ ਨਹੀਂ ਕਰਨਾ, ਨਹੀਂ ਤਾਂ ਇਸ ਦੇ ਵਿੱਚ ਜਿਹੜੇ ਕ੍ਰਿਸਟਲ ਹੈਗੇ ਨੇ ਉਹ ਜੰਮ ਜਾਣੇ ਨੇ। ਇਸ ਦਾ ਕਲਰ ਬਰਾਊਨ ਹੋਣ ਤੱਕ ਆਪਾਂ ਇਸ ਨੂੰ ਮੈਲਟ ਕਰਨਾ ਹੈ। ਤੇ ਦੇਖੋ ਚੀਨੀ ਨੂੰ ਮੀਡੀਅਮ ਟੂ ਹਾਈ ਫਲੇਮ ਤੇ ਮੈਂ ਮੈਲਟ ਕਰ ਰਹੀ ਹਾਂ ਤੇ ਬਹੁਤ ਹੀ ਛੇਤੀ ਇਸ ਦਾ ਕਲਰ ਬਰਾਊਨ ਹੋ ਗਿਆ ਹੈ। ਜਿਵੇਂ ਹੀ ਇਸ ਦਾ ਕਲਰ ਬਰਾਊਨ ਹੋਏਗਾ, ਬੜੀ ਹੀ ਜਲਦੀ ਦੇ ਨਾਲ ਆਪਾਂ ਇਸ ਨੂੰ ਖੀਰ ਵਾਲੀ ਕੜਾਈ ਦੇ ਵਿੱਚ ਪਾ ਦੇਣਾ। ਤੇ ਦੇਖੋ ਇੱਥੇ ਮੈਂ ਇਸ ਨੂੰ ਖੀਰ ਵਾਲੀ ਕੜਾਈ ਦੇ ਵਿੱਚ ਪਾ ਦਿੱਤਾ ਹੈ ਤੇ ਇਸ ਦਾ ਕਲਰ ਬਿਲਕੁਲ ਇਸ ਤਰ੍ਹਾਂ ਆਇਆ ਜਿਵੇਂ ਖੋਇਆ ਹੁੰਦਾ ਹੈ। ਤੇ ਇਸ ਨੂੰ 3-4 ਮਿੰਟ ਲਈ ਹੋਰ ਮੈਂ ਰਿੱਝਣ ਦਿੱਤਾ ਤੇ ਦੇਖੋ ਕਲਰ ਇਸ ਦਾ ਕਿੰਨਾ ਹੀ ਜ਼ਿਆਦਾ ਵਧੀਆ ਆਇਆ, ਬਿਲਕੁਲ ਖੋਏ ਦੇ ਕਲਰ ਵਾਲੀ ਜਿਹੜੀ ਖੀਰ ਹੈਗੀ ਇਹ ਬਣ ਚੁੱਕੀ ਹੈ, ਗੈਸ ਦੀ ਫਲੇਮ ਬੰਦ ਕਰ ਦਵਾਂਗੇ ਤੇ ਜਿਵੇਂ ਹੀ ਇਹ ਠੰਡੀ ਹੋਏਗੀ, ਇਸ ਨੂੰ ਸਰਵ ਕਰਾਂਗੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਖੀਰ ਠੰਡੀ ਹੋ ਚੁੱਕੀ ਹੋਈ ਹੈ, ਇਸ ਨੂੰ ਆਪਾਂ ਸਰਵ ਕਰਾਂਗੇ। ਤੇ ਉਸ ਤੋਂ ਪਹਿਲਾਂ ਦੇਖੋ ਤੁਸੀਂ, ਖੀਰ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ। ਹੁਣ ਤੁਸੀਂ ਇਸ ਦੇ ਵਿੱਚ ਆਪਣੀ ਪਸੰਦ ਦੇ ਨਾਲ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ। ਮੈਂ ਇੱਥੇ ਬਦਾਮ ਤੇ ਪਿਸਤੇ ਪਾਏ ਨੇ, ਤੁਸੀਂ ਚਾਹੋ ਤਾਂ ਇੱਥੇ ਕਾਜੂ, ਅਖਰੋਟ ਜਾਂ ਫਿਰ ਸੋਗੀ ਵੀ ਪਾ ਸਕਦੇ ਹੋ। ਤੇ ਬਹੁਤ ਹੀ ਜ਼ਬਰਦਸਤ, ਬੜੀ ਹੀ ਟੇਸਟੀ ਜਿਹੜੀ ਖੀਰ ਹੈਗੀ ਏ ਬਣ ਚੁੱਕੀ ਹੋਈ ਏ।